ਇੱਕ ਔਰਤ ਦੇ ਦਰਦ ਨੂੰ ਪੇਸ਼ ਕਰਦੀ ਸੁਰਜੀਤ ਪਾਤਰ ਜੀ ਦੀ ਰਚਨਾ, ਜੋ ਅੰਦਰ ਤੱਕ ਹਲੂਣ ਜਾਂਦੀ ਹੈ, ਬੜੀ ਹੀ ਦਰਦ ਭਰੀ, ਉਹ ਹੈ ਡੋਲੀ।
ਡੋਲੀ ਚੁੱਕ ਲਓ ਕਹਾਰੋ ਹੁਣ ਮੇਰੀ, ਰੋਂਦਿਆਂ ਨੂੰ ਰੋਣ ਦਿਓ। ਦੇਖ ਲਈਆਂ ਮਾਵਾਂ ਨੀ ਮੈਂ, ਢਲਣਹਾਰ ਛਾਵਾਂ ਨੀ ਮੈਂ, ਵੇਖ ਲਿਆ ਬਾਪੂ ਦਾ ਹੀਆ। ਸਰੂ ਜਿਹੇ ਵੀਰਨੇ ਦੇ ਖੜ੍ਹਿਆਂ ਖੜੋਤਿਆਂ ਈ ਰੁੱਤ ਮੇਰੀ ਖੋਹ ਕੇ ਲੈ ਗਈ ਸ਼ਾਹ। ਮੇਰਿਆ ਮੁਲਾਜ਼ੇਦਾਰਾ ਵੇ ਰੂਹਾਂ ਦਿਆ ਦਾਅਵੇਦਾਰਾ, ਮੇਰਿਆ ਮੁਲਾਜ਼ੇਦਾਰਾ ਵੇ ਰੂਹਾਂ ਦਿਆ ਦਾਅਵੇਦਾਰਾ, ਟੁੱਟ ਗਈ ਵਿਚਾਲੇ ਤੇਰੀ ਮੇਰੀ, ਰੋਂਦਿਆਂ ਨੂੰ ਰੋਣ ਦਿਓ, ਡੋਲੀ ਚੁੱਕ ਲਓ ਕਹਾਰੋ ਹੁਣ ਮੇਰੀ। ਤੂੰ ਹੀ ਜਦੋਂ ਭਾਲਦਾ ਏਂ ਕੰਧਾਂ ਦੀਆਂ ਛਾਵਾਂ, ਵੇ ਮੈਂ ਪਲਕਾਂ ਦੀ ਛਾਵੇਂ ਕਿਵੇਂ ਬੈਠ ਜਾਂ। ਸੀਨੇ 'ਚ ਲੁਕੋ ਕੇ ਮੈਨੂੰ ਰੱਖ ਲਏਂਗਾ ਕਿੱਦਾਂ, ਵੇ ਮੈਂ ਸੁਪਨਿਆਂ ਦੀ ਥਾਵੇਂ ਕਿਵੇਂ ਬੈਠ ਜਾਂ। ਤੇਰੇ ਨੈਣਾਂ ਕੋਲ ਰੁੰਨੀ, ਦੇਖ ਲਈ ਜੇ ਮੇਰੀ ਚੁੰਨੀ, ਜੱਗ ਵਿੱਚ ਝੁੱਲ ਜੂ ਹਨੇਰੀ, ਰੋਂਦਿਆਂ ਨੂੰ ਰੋਣ ਦਿਓ, ਡੋਲੀ ਚੁੱਕ ਲਓ ਕਹਾਰੋ ਹੁਣ ਮੇਰੀ, ਰੋਂਦਿਆਂ ਨੂੰ ਰੋਣ ਦਿਓ। ਬੀਤ ਗਏ ਸਮੇਂ ਜਦੋਂ ਕਾਲਜੇ ਸੀ ਛੇਕ ਪਾਉਂਦੀ, ਵੰਝਲੀ 'ਚ ਵੱਜੀ ਤੇਰੀ ਹੂਕ ਵੇ। ਬੀਤ ਗਏ ਸਮੇਂ ਜਦੋਂ ਕਾਲਜੇ ਸੀ ਛੇਕ ਪਾਉਂਦੀ, ਵੰਝਲੀ 'ਚ ਵੱਜੀ ਤੇਰੀ ਫੂਕ ਵੇ। ਵੰਝਲੀ ਦੀ ਕੂਕ ਨਾਲੋਂ ਕਿਤੇ ਉੱਚੀ ਉੱਠ ਗਈ ਏ, ਹੋਣੀਆਂ ਨੇ ਦਿੱਤੀ ਜਿਹੜੀ ਹੂਕ ਵੇ। ਵੰਝਲੀ ਜੋ ਅੱਜ ਵੱਜੇ ਕਾਲਜੇ 'ਚ ਕੀਹਦੇ ਲੱਗੇ, ਵੰਝਲੀ ਜੋ ਅੱਜ ਵੱਜੇ ਕਾਲਜੇ 'ਚ ਕੀਹਦੇ ਲੱਗੇ, ਹੋ ਗਈ ਮਿੱਟੀ ਦੀ ਜਿੰਦ ਢੇਰੀ, ਰੋਂਦਿਆਂ ਨੂੰ ਰੋਣ ਦਿਓ, ਡੋਲੀ ਚੁੱਕ ਲਓ ਕਹਾਰੋ ਹੁਣ ਮੇਰੀ। ਤੇਰੇ ਨਾਲ ਬੀਤੇ ਦਿਨ ਹੋ ਗਏ ਨੇ ਗੈਰ, ਪੈ ਗਏ ਵੈਰ ਮੈਨੂੰ ਜੀਣ ਵੀ ਨਾ ਦਿੰਦੇ ਵੇ। ਚੂੰਢਦੇ ਨੇ ਐਵੇਂ ਮੇਰੇ ਕਾਲਜੇ ਦਾ ਮਾਸ, ਪਿੱਛੇ ਭੇਜ ਨਾ ਤੂੰ ਯਾਦਾਂ ਦੇ ਪਰਿੰਦੇ ਵੇ। ਮਿੱਟੀ ਨਾ ਫਰੋਲ ਐਵੇਂ, ਬੀਤਿਆ ਨਾ ਟੋਲ ਐਵੇਂ, ਮਿੱਟੀ ਨਾ ਫਰੋਲ ਐਵੇਂ, ਬੀਤਿਆ ਨਾ ਟੋਲ ਐਵੇਂ, ਅੱਖਾਂ 'ਚ ਪਵੇਗੀ ਰਾਖ ਮੇਰੀ, ਰੋਂਦਿਆਂ ਨੂੰ ਰੋਣ ਦਿਓ, ਡੋਲੀ ਚੁੱਕ ਲਓ ਕਹਾਰੋ ਹੁਣ ਮੇਰੀ, ਰੋਂਦਿਆਂ ਨੂੰ ਰੋਣ ਦਿਓ, ਡੋਲੀ ਚੁੱਕ ਲਓ ਕਹਾਰੋ ਹੁਣ ਮੇਰੀ।